ਇਹੀ ਆਈਟਮ ਧਰੀ ਪਈ ਆ, ਪਾ ਦਿਓ, ਪੰਜ ਸੱਤ ਪਾ ਦਿਓ। ਹੈਪੀ, ਤੈਨੂੰ ਬਰਥਡੇ।
ਇਹ ਹੁਣ ਆਏ ਨਾ ਕੋਈ, ਇੱਕ ਮੇਰੇ ਭਾਪੇ ਨੂੰ ਵੀ ਦੇ ਦਿਓ।
ਚਲੋ।
ਪਹਿਲਾਂ ਕੇਕ ਵੱਢ ਲਾ, ਫਿਰ।
ਬੜੀ ਨਹੀਂ ਪਈ
ਬੜਾ ਰਨਿੰਗ ਦਾ ligament.
Okay, okay, okay.
ਨਹੀਂ, ਲੋਰਿੰਗ ਆਖਿਆ ਸੀ ਸਾਲਿਆ।
ਉਹ ਮਾਂ ਤੇਰੇ ਮੰਨੇ ਯਾਰ।
ਮੋਟਰ 'ਚ ਪੈਂਦਾ।
ਹਾਂ।
ਮੇਰਾ ਸਾਲਾ ਮਹਿਮਾਨ ਫੇਲ ਕਰਦਾ ਮਨ।
ਸਾਡੀ ਜਾਤ ਬਾਰੇ ਤੂੰ ਕੀ ਬੋਲਿਆ ਵੇ?
ਆਇਆ ਬਈ।
ਸਾਰੇ ਵੱਲੋਂ ਪਾ ਦਿਓ ਜੀ।
ਉਹ ਚੱਕ ਲੈ ਵਿੱਕੀ, ਚੱਕ ਲੈ ਚਮਚੇ, ਘਾਟੇ ਘਾਟੇ ਜਾ ਗੱਡੀ ਚੱਕ ਲੈ। ਹੈਪੀ ਕਹਿੰਦਾ ਪੂਰੇ ਲਿਆਂਦੇ ਆ।
ਨਾ, ਚਮਚੇ ਬਹੁਤ ਹੈਗੇ।
ਚਲੋ ਜੀ, ਆਪ ਹੁਣ ਚੀਰ ਫਾੜ ਕਰ ਦਿਓ ਜੀ।
ਮੁਬਾਰਕਾਂ ਜੀ, happy birthday to you, happy birthday to you.
ਚਾਹ ਮਾਨਾ, ਚਾਹ ਦੀ ਸੇਵਾ।
ਲੋਕਾਂ ਨੇ ਕੇਜਰੀਵਾਲ
ਕੀ ਹੈ? ਵਾਹ ਯਾਰ, ਤੂੰ ਖੱਬੇ ਵਾਲੇ ਪਾਸੇ ਪਿਆ ਸੀ ਚੜਾ।
ਚਾਹ ਤਾਂ ਪੱਕੀ ਆਵੇ ਕੋਈ ਜਾਵੇ ਹੈ, ਚਾਹ ਪੱਕੀ।
ਸਾਡੇ ਪ੍ਰਧਾਨ ਜੀ ਨੇ ਨਹੀਂ।
ਹਾਂਜੀ, ਕੋਈ ਪੈਗ ਟਕਰਾਉਂਦਾ ਹੈ, ਕੋਈ ਚਾਹ ਟਕਰਾਉਂਦਾ ਹੈ, ਗਾਜਰ ਪਾਕ ਟਕਰਾਉਂਦਾ, ਤੁਸੀਂ ਪਹਿਲੇ ਵਾਰੀ ਦੇਖਿਓ।
ਹਾਂ ਹਾਂ।
ਗਾਜਰ ਨਾਲ ਪਾਕ ਹੋ ਜੂ ਹੈ।
ਇੱਕ ਹੋਰ ਆ ਗਏ ਮੈਂਬਰ। ਲਓ ਵੀ ਦੋਸਤੋ, ਜਨਮ ਦਿਨ ਪੂਰੇ ਸ਼ਾਨ ਨਾਲ ਕੇਕ ਕੱਟਿਆ ਗਿਆ ਤੇ ਸਾਡੇ ਪ੍ਰਧਾਨ ਜੀ ਥੋੜਾ ਲੇਟ ਸੀਗੇ ਤੇ ਉਹ ਦੇਖ ਸਕਦੇ ਹੋ ਸਾਹਮਣੇ। ਲਓ ਜੀ, ਗਿੱਲ ਸਾਹਿਬ ਚਾਹ ਲੈ ਕੇ ਆਏ ਆ। ਧੰਨਵਾਦ ਤੁਹਾਡਾ ਵੀ, ਧੰਨਵਾਦ ਜੀ। ਜਿਹਨਾਂ ਚਾਹ ਪਈ। ਕਿਹਦਾ ਜਨਮ ਦਿਨ ਸੀ ਮੁੰਡੇ ਦਾ ਆਪਣਾ?
ਵਿੱਕੀ ਦਾ ਜਨਮ ਦਿਨ ਸੀ।
ਵਿੱਕੀ ਜੀ ਦਾ। ਬਹੁਤ ਬਹੁਤ ਵਧਾਈਆਂ ਭਾਈ ਵਿੱਕੀ।
ਤੇ ਆਹ ਕੁਲਵੰਤ ਦੇ ਬੇਟੇ ਦਾ ਨਾ ਸੌਂਗ ਆਇਆ ਨਵਾਂ।
ਗੀਤ ਆ।
ਗੀਤ ਆ।
ਕਿਹੜਾ ਬਾਈ?
ਨੋ ਰਿਟਰਨ ਹੈ ਨਾ ਗਾਣੇ ਦਾ।
ਆ ਮਿੱਠੀ ਦੀ ਆ ਮਿੱਠੀ।
ਇੱਥੇ ਲਾਓ, ਗਾਣਾ ਲਾਓ।
ਲੋ ਜੀ, ਮੱਠੀ ਦੀ ਵੀ ਸੇਵਾ ਹੋ ਰਹੀ ਆਪਣੀ।
ਮੈਂ ਕੀ ਪਤਾ ਕੀ ਕਰਾਂ?
ਐਕਸੀਡੈਂਟ ਕੇ ਕੋਟਾ ਘੱਟ ਪੈ ਗਿਆ?
ਨਹੀਂ ਨਹੀਂ, ਐਕਸੀਡੈਂਟ ਇਹਨੂੰ ਸਾਈਡ ਤੇ ਲੁਕੋ ਦੇ।
ਆਇਆ ਨਾ ਹੋ ਗਿਆ।
ਪਲੇਟ ਦਿਓ।
ਓਏ ਸੁਣਿਆ ਕੁਝ ਹੋ ਰਿਹਾ ਯਾਰ।
ਬਸ ਫਿਰ ਮੈਂ
ਨਹੀਂ, ਮੈਨੂੰ ਤਾਂ ਭਰ ਕੇ ਦੇ ਦੇ ਬਿੱਲੋ ਉਹ ਛੋਟੇ।
ਉੱਥੇ ਨੱਪ ਦਿਓ।
ਉਹ ਕੇਕ ਲੈ ਲਓ ਵੀ ਜਿਹੜੇ ਜਿਹੜੇ ਰਹਿੰਦੇ ਆ।
ਲੋ ਵੀ ਚਾਹ ਪਾਣੀ ਪੀਤਾ ਜਾ ਰਿਹਾ, ਸਾਰੇ ਗਰੁੱਪ ਦੀ ਮੌਜ ਮਸਤੀ ਹੋਈ ਜਾਂਦੀ ਹੈ ਪੂਰੀ ਫੁੱਲ। ਤੇ ਚਾਹ ਪਾਣੀ ਪੀ ਲਿਆ। ਸਾਡੇ ਪ੍ਰਵੇਸ਼ ਢਿੱਲੋਂ ਸਾਹਿਬ ਦਾ ਫੋਨ ਆ ਗਿਆ, ਉਹ ਵੀ ਪਹੁੰਚ ਰਹੇ ਨੇ, ਉਹਨਾਂ ਨੂੰ ਵੀ ਚਾਹ ਪਾਣੀ ਪਿਆਵਾਂਗੇ। ਉਹ ਆ ਗਏ ਸਾਡੇ ਢਿੱਲੋਂ ਸਾਹਿਬ, ਦਾ ਸਵਾਗਤ ਕਰਨ ਲਈ ਤੁੰਗ ਵਾਲੀ ਸਾਹਿਬ ਜਾ ਰਹੇ ਨੇ। ਤੇ ਹਾਂਜੀ, welcome welcome.
ਬੱਲੇ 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 ਢਿੱਲੋਂ ਸਾਹਿਬ, ਕੰਟੀਨ ਇੱਥੇ ਹੀ ਬਣਾ ਰੱਖੀ ਆ।
ਹੋਰ ਹੋਰ ਫਿਰ ਤੁੰਗ ਵਾਲੀ ਸਾਹਿਬ ਦੀ ਹਿੰਮਤ ਹੈ। ਲੋ ਵੀ ਦੋਸਤੋ, ਗੱਲ ਇਸ ਤਰ੍ਹਾਂ ਹੈ ਆ, ਇੱਕ ਬਹੁਤ ਵਧੀਆ ਗੱਲਬਾਤ ਹੈ ਵੀ ਜਿਹੜੀ ਪਾਰਟੀ ਤੁਸੀਂ ਕਰੀ ਹੈ, ਸਾਰਾ ਜਿਹੜਾ ਕੱਪ ਚਾਹ ਵਾਲੇ ਹੋ ਗਏ, ਹੋਰ ਡੱਬੇ ਡੁੱਬੇ ਮਠਿਆਈ ਵਾਲੇ, ਸਾਰਾ ਕੁਝ ਮਤਲਬ ਇਕੱਠਾ ਕਰ ਰਹੇ ਇਹ ਮਤਲਬ ਗਰੁੱਪ ਸਾਰਾ। ਤੇ ਨਹੀਂ ਆਮ ਤੌਰ ਤੇ ਦੇਖਦੇ ਆਪਾਂ ਠੰਡਾ ਪੀਤਾ, ਚਾਹ ਪੀਤੀ, ਹੋਰ ਜਿਹੜਾ ਖਾਧਾ ਪੀਤਾ ਖਾਲੀ ਲਿਫਾਫਾ ਉਹ ਮਾਰਦੇ ਵਗਾ ਕੇ ਉੱਥੋਂ ਹੀ। ਤੇ ਜਿਹੜੇ ਭਾਰਤ ਦੇ ਲੋਕ ਤਾਂ ਇਹ ਆ ਵੀ ਕਾਰ ਚੋਂ ਕੇਲਾ ਖਾਂਦੇ ਹੋਏ ਵੀ ਛਿਲਕਾ ਉਹ ਮਾਰਦੇ ਵਗਾ ਕੇ ਸੜਕ ਤੇ। ਪਰ ਆਹ ਬਹੁਤ ਵਧੀਆ ਗੱਲਬਾਤ ਆ, ਘੈਂਟ ਗੱਲਬਾਤ ਹੋਈ। ਢਿੱਲੋਂ ਸਾਹਿਬ ਚਾਹ ਪੀ ਰਹੇ ਨੇ, ਉਹ ਉਧਰੋਂ ਮੈਚ ਚੱਲ ਰਿਹਾ। ਹਾਂਜੀ, ਕੀ ਫਿਰ ਸੰਦੇਸ਼ਾ ਦੇਣਾ ਚਾਹੋਗੇ, ਤੁਹਾਡਾ ਜਨਮ ਦਿਨ ਅੱਜ?
ਉਹ ਤੇ ਡਸਟਬਿਨ। ਪਹਿਲੀ ਗੱਲ ਤੇ ਜੀ, ਇਹ ਸਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਕੀਤਾ।
ਓਕੇ।
ਉਦੋਂ ਬਾਅਦ ਜੀ ਆਪਣੇ ਸਾਰੇ ਮਿੱਤਰ ਪਿਆਰੇ ਮਿਲ ਜਾਂਦੇ ਆ। ਪਾਰਟੀ ਕਰਨ ਦਾ ਕਾਰਨ ਹੀ ਸਾਡਾ ਇਹੀ ਹੈ।
ਓਕੇ ਓਕੇ ਓਕੇ, ਵੀ ਇਕੱਠੇ ਹੋ ਜਾਂਦੇ ਆ।
ਇਕੱਠੇ ਹੋ ਜਾਂਦੇ।
ਤੇ ਪਾਰਟੀ ਸਵੇਰ ਦੀ ਤਾਂ ਹੋ ਗਈ, ਸ਼ਾਮ ਦੀ ਤਾਂ ਕੋਈ ਪ੍ਰੋਗਰਾਮ?
ਸ਼ਾਮ ਦੀ ਨਹੀਂ ਕਰਦੇ, ਕੱਲੀ ਸਵੇਰ ਦੀ ਕਰਦੇ ਹੁੰਦੇ ਸੀ।
ਕਈ ਵਾਰੀ ਹੁੰਦਾ ਵੀ ਨਾਲ ਖਾ ਕੇ ਨਾ ਵਿੱਚ ਹੁਣ।
ਕੱਲੀ ਸਵੇਰ ਦੀ ਪਾਰਟੀ ਹੁੰਦੀ ਸਾਡੀ।
ਨਹੀਂ, ਵੈਸੇ ਬਹੁਤ ਵਧੀਆ, ਗੁੱਡ ਹੈ, ਤਾਂ ਹੱਸਣ ਦੀ ਗੱਲ ਆ।
ਹਾਂਜੀ ਹਾਂ।
ਅਸੀਂ ਵੀ ਸਵੇਰ ਵਾਲੀ ਸਹਿਮਤ ਆਂਗੇ।
ਹਾਂਜੀ ਹਾਂ, ਚਾਹ ਪਾਣੀ ਪੀਤਾ ਉਹਦਾ?
ਚਾਹ ਪੀ ਲਈ, ਹਾਂ ਚਾਹ ਹਾਂ, ਹੋਰ। ਤੇ
ਡਾਕਟਰ ਸਾਹਿਬ ਆ ਗਏ ਆ।
ਲੈ ਡਾਕਟਰ ਸਾਹਿਬ ਆਪ ਹੀ ਉਹ ਹੋਏ ਫਿਰਦੇ ਆ ਲੋਕ। ਹੈ ਕੀ ਹੋ ਗਿਆ ਡਾਕਟਰ ਸਾਹਿਬ?
ਬਸ ਕਿਸੇ ਨੇ ਸਿੱਧਾ ਕਰਤਾ ਜੀ, ਕਹਿੰਦੇ ਬੱਸ 'ਚ ਬਾਕੀ ਵੱਜ ਕੇ ਖੰਭਾ ਸਿੱਧਾ ਹੋ ਗਿਆ ਤੇ ਖੰਭੇ 'ਚ ਵੱਜ ਕੇ ਬੱਸ।
ਓਕੇ, ਚਲੋ ਪ੍ਰਮਾਤਮਾ ਜਲਦੀ ਠੀਕ ਕਰੇ ਤੁਹਾਨੂੰ। ਜਨਮ ਦਿਨ ਆ।
ਹਾਂ ਜੀ ਵਿੱਕੀ ਜੀ, ਤੈਨੂੰ ਬਹੁਤ ਬਹੁਤ ਮੁਬਾਰਕਾਂ।
ਵੱਡੇ
ਇਹਦਾ ਅੱਜ ਬਰਥਡੇ ਸੀਗਾ ਜੀ।
ਇਧਰੋਂ ਵੀ ਲੈ ਲਓ ਜੀ, ਕੈਨੇਡਾ ਤੋਂ ਵੀ ਮੁਬਾਰਕਾਂ ਤੁਹਾਨੂੰ।
ਪ੍ਰਵੇਸ਼ ਢਿੱਲੋਂ ਜੀ।
ਖੇਡਾਂ ਦੇ ਪ੍ਰਮੋਟਰ ਵੀ ਹੈ, ਬਹੁਤ ਟੂਰਨਾਮੈਂਟ ਤੇ ਬਹੁਤ।
ਚਲੋ ਜੀ, thank you.
ਨਹੀਂ ਨਹੀਂ, ਲੋੜ ਹੀ ਨਹੀਂ।
ਮਤਲਬ ਬਚ ਗਿਆ ਸੀ ਤਾਂ ਪੈ ਕੇ ਕੋਈ ਗੱਲਬਾਤ ਆ। ਉਹ ਵੀ ਇੱਕ ਮੈਡਲ ਬਚ ਗਿਆ ਸੀ ਤੇ ਬੰਦਾ ਕੋਈ ਲੱਭ ਨਹੀਂ ਰਿਹਾ ਸੀਗਾ। ਠੀਕ ਹੈ।
ਇਹਨਾਂ ਨੂੰ ਸ਼ਰੀਫ ਪੁਣੇ ਦਾ ਪਤਾ ਹੀ
ਹੈ। ਅੱਛਾ, ਮੈਨੂੰ ਤਾਂ ਲੱਗਦਾ ਨਹੀਂ ਜੀ।
ਇਹ ਲੁੱਚੇ ਸ਼ਰੀਫ।
ਅੱਛਾ, ਚਲੋ ਜੀ।
ਨਾ ਸਿੰਗਲਾਂ ਤਰ੍ਹਾਂ ਹੀ ਫਿਰਦਾ ਹੈ, ਕਹਿੰਦਾ ਹੈ ਚੌ ਜਿੰਨਾ।
ਚਲੋ ਜੀ, thank you.
ਆਵੇ ਗੇੜਾ ਗੂੜਾ ਲਾਈਏ।
ਹਾਂਜੀ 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 ਹਾਂਜੀ।
ਕਾਲੀ ਤਾਂ ਨਹੀਂ ਹਜੂਰ?
ਕਿਹੜਾ ਕਿਹੜਾ ਕਿਹੜਾ, ਘੁੰਮੋ ਘੁੰਮੋ, ਜਿਵੇਂ ਤੇ ਘੁੰਮਦੇ
आए हैं दूर से मिलने हजूर से, ऐसे में चुप ना रहिए, कहिए जी कुछ तो कहिए।
ਹਾਂ, ਚੱਕ ਲਓ, ਚੱਕ ਲਓ, ਐ ਨਹੀਂ ਖੜ ਜਾ, ਖੜ ਜਾ, ਖੜ ਜਾ। ਆਹ ਗੱਲ। ਲੋ ਜੀ, ਬੇਗਾ ਸਾਹਿਬ ਨੇ ਲੈ ਲਿਆ ਨਵਾਂ ਬਾਈਕ ਤੇ ਹੁਣ ਜਿਹੜਾ ਰਾਈਡਰ ਇੱਕ ਹੋਰ ਵੱਧ ਗਿਆ ਬਠਿੰਡੇ।
ਹੋਰ ਸਹੀ। ਕਿੱਥੋਂ ਦੀ ਬਾਈ?